ਓਮ ਪ੍ਰਭੂ, ਕਸ਼ਟ ਕਲੇਸ਼ ਮਿਟਾਉਂਦਾ ਬਾਬਾ ਵੈਦ ਰੋਗੀ।
ਮਹਾਰਾਜ ਜੀ ਮਹਾਰਾਜ।
ਮਹਾਰਾਜ, ਮਹਾਰਾਜ। ਹੋਰ ਭਗਤਾ ਕਿਵੇਂ ਆ?
ਠੀਕ ਹੈ ਬਾਬਾ, ਠੀਕ ਹੈ, ਬਸ ਕਿਵੇਂ ਦਾ ਕਿਹੜੇ ਆ, ਤੁਹਾਨੂੰ ਫਿਰ ਪਤਾ ਹੀ ਹੈ।
ਕੀ ਗੱਲ ਹੋ ਗਈ ਭਾਈ?
ਮੈਂ ਕਿਹਾ ਬਹੁਤ ਬੁਰਾ ਹਾਲ ਹੈ ਬਾਬਾ ਜੀ, ਬਹੁਤ ਬੁਰਾ ਹਾਲ ਹੈ, ਤੁਸੀਂ ਜਾਣੀ ਜਾਣੋ।
ਅੱਛਾ ਜੀ।
ਹਾਂ।
ਬਹੁਤ ਬੁਰਾ ਹਾਲ ਹੈ।
ਕੋਈ ਕੰਮ ਹੀ ਨਹੀਂ ਬਣਦਾ, ਕੀ ਕਰੀਏ?
ਲਓ ਫਿਰ।
ਕਿੱਧਰ ਜਾਈਏ? ਕੋਈ ਹਿਸਾਬ ਨਹੀਂ ਲੱਗਦਾ, ਕੋਈ ਹੱਥ ਹੁੱਥ ਤਾਂ ਦੇਖ ਲਓ।
ਦਸ਼ਾ ਦੇਖ ਲੈਂਦੇ ਆ ਤੇਰੀ, ਹੱਥ ਬਾਰ ਦੇਖ ਕੇ ਆਪਾਂ ਕੋਈ ਦੱਸ ਦਿੰਦੇ ਆ।
ਮੱਥਾ ਦੇਖੋਗੇ?
ਮੱਥੇ
ਹੱਥ ਦੇਖੋਗੇ ਬਾਬਾ?
ਹੱਥ ਦੇਖ ਲੈਨੇ ਆ ਬੱਚਾ। ਓ ਹੋ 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 ਹੋ।
ਕੀ ਹੋ ਗਿਆ ਬਾਬਾ?
ਭਗਤਾ, ਤੇਰੇ ਤੇ ਤਾਂ ਸ਼ਨੀ ਬਹੁਤ ਕਰੋਧਿਤ ਹੈ।
ਹੈਂ? ਮੈਂ ਤਾਂ ਕੁਛ ਆਖਿਆ ਹੀ ਨਹੀਂ।
ਤੇ ਨਛੱਤਰ ਤੇਰੇ ਜਮਾਂ ਜੋੜਾਂ 'ਚ ਬੈਠਾ, ਨਛੱਤਰ ਭਾਰੂ ਆ ਤੇਰੇ ਤੇ, ਮਾੜੀ ਕਰ ਰਿਹਾ ਨਛੱਤਰ।
ਛੱਡ ਦੇ ਬਾਬਾ।
ਉਹ ਭਗਤਾ, ਗੱਲ ਤਾਂ ਸੁਣ ਜਾ।
ਛੱਡ ਦੇ, ਮੈਨੂੰ ਪਹਿਲਾਂ ਹੀ ਪਤਾ ਸੀ।
ਉਹ ਮਖਾਂ ਮਾੜੀ ਜਿਹੀ ਗੱਲ ਤਾਂ ਸੁਣ ਜਾ।
ਮੈਂ ਕਿਹਾ ਮੁੱਛਾਂ ਮੰਨੀ ਐ ਕਰ ਕਰਕੇ।
ਉਹ ਭਗਤਾ, ਤੂੰ ਮਾੜੀ
ਮੈਂ ਆ ਗਿਆ ਬਾਬਾ ਤੇਰੇ ਕੋਲ, ਮੈਂ 10 ਮਿੰਟਾਂ 'ਚ ਹੀ ਆ ਗਿਆ ਬਸ।
ਉਹ ਕਮਾਲ ਹੀ ਕਰ ਗਈ, ਗੱਲ ਸੁਣ ਕੇ ਨਹੀਂ ਗਿਆ ਇਹ ਸੰਤਾਂ ਦੀ। ਚਲੋ ਦੇਖਦੇ ਆਂ ਕੀ ਬਣਦਾ।
ਤੇਰੀ ਦੀ ਮੈਂ ਕਢਾ ਲਾ ਭੈਣ ਨੂੰ, ਅੱਜ ਖੇਤ ਹੀ ਮਿਲੂਗਾ। ਅੱਜ ਮੈਂ ਜਦੋਂ ਇਲਾਜ ਕਰਕੇ ਹੀ ਆਊਂ, ਭੈਣ ਦੀ ਲਾਵੇ ਨਛੱਤਰ ਦੀ। ਮੈਨੂੰ ਉੱਤੇ ਦੀ ਪਤਾ ਸੀ ਮੁੱਛਾਂ ਜਿਹੀਆਂ ਚੌੜਾ ਹੋਇਆ ਇਹ। ਹਲੇ ਖੰਗੂੜੇ ਮਾਰ ਲੈ।
ਕੀ ਹੋ ਗਿਆ?
ਹਲੇ ਹੁਣ ਪੁੱਛ।
ਮੇਰੇ ਕਾਹਤੋਂ ਮਾਰਦਾ?
ਹਲੇ ਪੁੱਛਦਾ, ਪੁੱਛਦਾ ਹਲੇ। ਹਲੇ
ਮੇਰੇ ਕਾਹਤੋਂ ਮਾਰਦਾ? ਹੋਦਾ, ਉਹ ਗਵਾਂਢੀ ਉਹ ਗਵਾਂਢੀ ਹੋਦਾ, ਉਹ ਗਵਾਂਢੀ।
ਆ ਪਿਆ ਨਛੱਤਰ ਦਾ ਕਰਿਆ ਲੋਟ। ਨਛੱਤਰ ਦਾ ਕਰਤਾ ਲੋਟ, ਤੇ ਹੁਣ ਉਹਨੂੰ ਵੀ ਜਾ ਕੇ ਪੁੱਛਦੇ ਆ ਸਾਧ ਨੂੰ ਵੀ ਕੀ ਬਣਿਆ ਵਾ। ਨਛੱਤਰ ਦਾ ਤਾਂ ਕਰਤਾ ਕੰਡਾ ਤੇ ਹੁਣ ਪੁੱਛਦੇ ਆ ਵੀ ਸ਼ਨੀ ਕਿੱਥੇ ਐ। ਦੇਖੇ ਜੂ ਜਾਂ ਤਾਂ ਫਿਰ ਅੱਜ ਸਾਧ ਹੀ ਚੱਕਣਾ ਪੈ ਜੂ ਤੇ ਨਛੱਤਰ ਦਾ ਕੰਡਾ ਤਾਂ ਆਪਾਂ ਕੱਢੇ ਤੇ ਸ਼ਨੀ ਬਾਰੇ ਦੇਖਦੇ ਆ, ਬਾਬੇ ਨੂੰ ਪੁੱਛਦੇ ਆ, ਕਰਦੇ ਆ ਉਹਦਾ ਵੀ ਇਲਾਜ।
ਆ ਕਿੱਧਰ? ਉਹ ਭਗਤਾ, ਤੂੰ ਮੇਰੀ ਪੂਰੀ ਗੱਲ ਹੀ ਨਹੀਂ ਸੁਣ ਕੇ ਗਿਆ ਤੇ ਤੂੰ ਪਹਿਲਾਂ ਹੀ ਭੱਜ ਗਿਆ ਸੀ।
ਬਾਬਾ, ਗੱਲ ਮੈਂ ਤੇਰੀ ਕੀ ਸੁਣਨੀ ਐ, ਮੈਨੂੰ ਪਤਾ ਲੱਗ ਗਿਆ ਸੀ ਗੱਲ ਦਾ। ਨਛੱਤਰ ਤਾਂ ਮੈਂ ਸਾਡੇ ਗਵਾਂਢੀ ਭੜਕਾਤਾ। ਤੂੰ ਹੁਣ ਉਹਦੇ ਬਾਰੇ ਦੱਸ, ਸ਼ਨੀ ਬਾਰੇ ਕਿੱਥੇ ਐ?
ਹਰੀ ਓਮ। ਉਹ ਭਗਤਾ, ਮੈਂ ਤੁਹਾਡੇ ਓ ਹੋ ਹੋ, ਤੌਬਾ, ਤੌਬਾ, ਤੌਬਾ।
ਆਹ ਦੇਖ ਖੂਨ ਲੱਗਿਆ ਪਿਆ।
ਉਹ ਭਗਤਾ, ਮੈਂ ਤੁਹਾਡੇ ਗਵਾਂਢੀ ਨਛੱਤਰ ਦੀ ਗੱਲ ਨਹੀਂ ਕੀਤੀ ਸੀ ਬੇਟਾ।
ਹੋਰ ਕਿਹਦੀ ਕਰੀ ਸੀ?
ਮੈਂ ਤਾਂ ਗ੍ਰਹਿ ਚੱਕਰ ਦੀ ਗੱਲ ਕੀਤੀ ਸੀ ਮੱਲਾ।
ਤੂੰ ਹੁਣ ਤੂੰ ਵੀ ਬੂਬਨਿਆ ਮੁੱਕਰੀ ਜਾਂਦਾ।
ਓ ਨਹੀਂ।